ਵੇ ਕਾਕਾ, ਕੱਟ ਦੇ ਪਰਚੀ, ਕੋਈ ਗੋਡਿਆਂ ਨਾਲ ਬਾਹਰ ਤਾਂ ਨਹੀਂ ਸਾਡੇ ਨਾਲ।
ਉਹ ਬੇਬੇ, 2 ਮਿੰਟ ਖੜ ਜਾ, ਤੁਹਾਡਾ ਨਾਮ ਦੇਖੀ ਜਾਣਾ ਲਿਸਟ 'ਚ। ਹੁਣ ਜਿਨ੍ਹਾਂ ਦਾ ਨਾਮ ਹੋਊ, ਉਹਨਾਂ ਨੂੰ ਹੀ ਕਣਕ ਦਊਂਗਾ ਨਾ ਮੈਂ।
ਪੁੱਤ, ਸਹੀ ਦੇਖ, ਮੇਰੇ ਗੋਡੇ ਦੁਖਦੇ, ਖੜਿਆ ਨਹੀਂ ਜਾਂਦਾ। ਪੁੱਤ, ਤੇਰੇ ਅੰਕਲ ਦਾ ਨਾਂ ਨਾ ਜੋਗਿੰਦਰ ਸਿੰਘ ਹੈਗਾ।
ਲੱਭੀ ਜਾਣਾ ਬੇਬੇ।
ਮੈਂ ਰੁੜ ਜਾਣਿਆ, ਮੈਂ ਕਦੋਂ ਦੀ ਦੇਖੀ ਜਾਨੀ ਆ ਤੈਨੂੰ, ਉੱਤੀ ਉੱਤੇ ਡਿੱਗੀ ਜਾਂਦਾ ਗਾ, ਲੈ ਦੱਸ।
ਨਾ ਮੈਂ ਤੈਨੂੰ ਕੀ ਕਹਿਤਾ?
ਨਾ ਕਦੋਂ ਦੀ ਦੇਖੀ ਜਾਨੀ ਇਹਨੂੰ ਮੈਂ, ਮਗਰ ਨਹੀਂ ਮਰਿਆ ਜਾਂਦਾ ਤੇਤੋਂ।
ਲੈ ਤੇਰੇ ਵਾਲਾ ਵੀ ਢਲਾਤਾ ਇਹਨੇ ਤਾਂ ਜਰਦਾ, ਮੇਰੇ ਤਾਂ ਕੱਲੇ ਜੋਗਾ ਰਹਿ ਗਿਆ।
ਡੁੱਲ ਗਿਆ ਜਰਦਾ। ਮਰ ਜਾਣੇ ਨਾ, ਮਰ ਮਰ ਬੂਥੜ ਦੇ ਨਾ ਮੂੰਹ ਰੰਗ ਦੂੰਗੀ। ਖੜੇ ਹੋ ਜਾ, ਮਗਰ ਮਰ, ਪਰਾਂ ਮਰ, ਪਰੇ ਮਰ, ਪਰਾਂ ਮਰ ਕੇ ਖੜ।
ਬੇੜਾ ਜਰਦਾ ਫੇਰ ਮਲ ਲਈ।
ਮਰ ਜਾਇਆ ਨਾ ਹੋਵੇ ਜੀ।
ਪਿੱਛੇ ਖੜ ਕੇ ਮੰਨ ਲਓ, ਚਲੋ।
ਉਹ ਭਾਈ ਖੜ ਜਾਓ, ਕਣਕ ਲੈਣੀ ਹੈ ਕਿ ਨਹੀਂ ਤੁਸੀਂ?
ਚੁੱਪ ਕਰ ਜਾ, ਕਣਕ ਲੈਣਾ ਨਹੀਂ ਲੜਨਾ ਨਹੀਂ।
ਇੱਕ ਤਾਂ ਅੱਗੇ ਇਹਨਾਂ ਦਾ ਨਾਮ ਨਹੀਂ ਲੱਭਦਾ ਹੈਗਾ ਮੈਨੂੰ।
ਪਿਆ ਪਿਆ ਕੇ ਇੱਥੇ ਖੜੇ ਆ ਕਦੋਂ ਦਾ ਵਿੱਚ।
ਉਹ ਬਾਈ ਚੁੱਪ ਕਰ ਜਾਓ ਯਾਰ, ਕਿਉਂ ਕਾਮਾ ਰੌਲੀ ਪਾਈ ਆ? ਮੈਂ ਕਿਸੇ ਨੂੰ ਕਣਕ ਨਹੀਂ ਦੇਣੀ, ਡਿਪੂਆਂ ਹੀ ਬੰਦ ਕਰਕੇ ਭੱਗ ਜੂੰ ਘਰੇ ਮੈਂ।
ਵੀਰੇ, ਵੀਰੇ, ਕਣਕ ਆ ਗਈ? ਵੀਰੇ, ਵੀਰੇ, ਕਣਕ ਆ ਗਈ ਵੀਰੇ?
ਉਹ ਜੇ ਕਣਕ ਆਈ ਆ ਤਾਂ ਹੀ ਡਿਪੂ ਖੁੱਲਾ ਅੱਜ।
ਅੱਛਾ ਵੀਰੇ, ਸਾਡੀ ਕਣਕ ਆ ਗਈ ਵੀਰੇ?
ਉਹ ਬਾਈ ਮੈਂ ਤੈਨੂੰ ਕਿੰਨੇ ਵਾਰੀ ਕਿਹਾਗਾ, ਤੁਹਾਡਾ ਰਾਸ਼ਨ ਕਾਰਡ 'ਚ ਨਾਮ ਹੈ ਨਹੀਂਗਾ। ਮੈਂ ਤੁਹਾਨੂੰ ਕਿੰਨੇ ਵਾਰੀ ਕਿਹਾਗਾ।
ਵੀਰੇ, ਇੱਕ ਵਾਰੀ ਸਮਾਰ ਕੇ ਦੇਖ ਲੈ, ਕੀ ਪਤਾ ਸਾਡਾ ਨਾਮ ਆ ਗਿਆ ਹੋਵੇ।
ਮੈਂ ਤੈਨੂੰ ਕੀ ਕਿਹਾ ਇੱਕ ਵਾਰੀ ਵੀ ਤੁਹਾਡਾ ਨਾਂ ਲਿਸਟ ਦੇ ਵਿੱਚ ਨਹੀਂ ਹੈਗਾ, ਤੁਹਾਡਾ ਰਾਸ਼ਨ ਕਾਰਡ ਕੱਟਿਆ ਹੋਇਆ। ਉਹ ਮੂੰਹ ਚੱਕ ਕੇ ਦੂਜੇ ਦਿਨ ਆ ਜਾਨੀ ਇੱਥੇ। ਆਹ ਦੇਖ ਲੈ ਕਿੱਡੀ ਲੰਮੀ ਲਾਈਨ ਲੱਗੀ ਪਈ ਆ।
ਤੂੰ ਸਾਰਿਆਂ ਨਾਲ ਮੂਹਰੇ ਹੋ ਗਈ, ਅਸੀਂ ਤਾਂ ਹਜੇ ਮਗਰ ਮੂਹਰੇ ਖੜੀਆਂ ਗਾ।
ਮੈਂ ਕਹਿੰਦੀ ਸੀ ਵੀਰੇ, ਭੁਲੇਖਾ ਲੱਗ ਜਾਂਦਾ ਕਈ ਵਾਰ।
ਭੁਲੇਖੇ ਦਾ ਕੀ ਮਤਲਬ ਆ?
ਵੀ ਇੱਕ ਵਾਰੀ ਚੈੱਕ ਕਰ ਲੈ, ਸਾਡੇ ਘਰੇ ਤਾਂ ਨਾ ਰੋਟੀ ਖਾਣ ਨੂੰ ਵੀ ਆਟਾ ਨਹੀਂ ਹੈਗਾ।
ਜਾ। ਤੁਸੀਂ ਜਾਓ ਅੰਦਰ, ਲਿਆਓ ਆਪਦੀ ਕਣਕ ਤੇ ਦੁਬਾਰੇ ਨਾ ਆਈਂ ਮੁੜ ਕੇ ਇੱਥੇ। ਭਾਈ ਪਾ ਲਓ ਕਣਕ ਤੁਸੀਂ। ਤੁਸੀਂ ਵੀ ਤਮਾਸ਼ਾ ਦੇਖਣ ਖੜੇ ਹੋ ਇੱਥੇ। ਤੇ ਹੁਣ ਜੇ ਕਿਸੇ ਨੇ ਕੰਮ ਰੌਲੀ ਪਾਈ ਨਾ, ਦੇਖ ਲਿਓ, ਹੋਰ ਕਿਸੇ ਨੂੰ ਕਣਕ ਨਹੀਂ ਮਿਲਣੀ ਹੈਗੀ। ਚੁੱਪ ਕਰਕੇ ਖੜੇ ਰਹੋ ਲਾਈਨ 'ਚ।
ਵੇ ਭਰਾਵਾ, ਸਵੇਰ ਦੀਆਂ ਖੜੀਆਂ, ਇਹ ਤਾਂ ਮਗਰੋਂ ਆ ਕੇ ਮੂਹਰੋਂ ਲੈ ਜਾਂਦੇ।
ਬੂ ਮੈਂ ਮਰ ਜਾਂ, ਜਮੀ ਆਟਾ ਨਹੀਂ ਹੈਗਾ। ਕੁੜੀ ਸਵੇਰ ਦੀ ਕਰੀ ਜਾਂਦੀ ਆ, ਮੰਮੀ ਭੁੱਖ ਲੱਗੀ ਆ, ਭੁੱਖ ਲੱਗੀ ਆ। ਹੁਣ ਕਿੱਥੋਂ ਰੋਟੀ ਲਾਹ ਕੇ ਦੇਵਾਂ ਉਹਨੂੰ ਮੈਂ? ਘਰੇ ਤਾਂ ਜਮੀ ਆਟਾ ਨਹੀਂ ਹੈਗਾ। ਹੁਣ ਕੀ ਕਰਾਂ? ਆ ਮਰ ਜਾਣੇ ਡੀਪੂ ਵਾਲੇ, ਇਹਨਾਂ ਨੇ ਵੀ ਕਾਰਡ ਕੱਟਤਾ। ਲੈ ਦੱਸ, ਆ ਚੰਗੀ ਭਲੀ 3 ਮਹੀਨੇ ਪਹਿਲਾਂ ਤਾਂ ਕਣਕ ਮਿਲ ਕੇ ਹਟੀ ਆ ਸਾਨੂੰ, ਵੀ ਐਂ ਕਿਵੇਂ ਕਾਰਡ ਕੱਟਿਆ ਗਿਆ? ਕਿਸੇ ਹੋਰ ਦਾ ਕਾਰਡ ਤਾਂ ਕੱਟਿਆ ਨਹੀਂਗਾ, ਇਹ ਸਾਡਾ ਕਾਰਡ ਕੱਟਤਾ। ਕੀ ਕਰਾਂ ਹੁਣ?
ਕੀ ਜਵਾਕੜੀ ਨੂੰ ਦਿਲਾਸਾ ਦੇਵਾਂ, ਸਵੇਰ ਦੀ ਕਰੀ ਜਾਂਦੀ ਆ। ਹਾਂ ਹਾਂ ਪੁੱਤ, ਹੈਂ ਹੱਥ ਨੇ ਰੋਟੀ ਬਣਾ ਕੇ ਦੇਵਾਂਗੀ, ਵਧੀਆ ਸਬਜ਼ੀ ਬਣਾ ਕੇ ਦੇਵਾਂਗੀ, ਉਹਨੂੰ ਦਿਲਾਸੇ ਦੇਈ ਜਾਂਦੀ। ਹੁਣ ਕੀ ਕਰਾਂ ਹੱਥ ਦਾ? ਮੈਂ ਤਾਂ ਐਂ ਸੀ ਚੱਲ ਆ ਕਣਕ ਆ ਜੂਗੀ, ਪਿਹਾ ਕੇ ਆਟਾ ਲਿਆਉਂਗੀ, ਚੱਲ ਕੋਈ ਰੋਟੀ ਜੋਗਾ ਤਾਂ ਹੋ ਜੂਗਾ। ਹੁਣ ਕੀ ਕਰਾਂ, ਸਮਝ ਨਹੀਂ ਆਉਂਦਾ। ਚਲ ਦੇਖਦੀ ਹਾਂ, ਕੋਈ ਹੱਲ ਤਾਂ ਕਰਨਾ ਹੀ ਪਊਗਾ, ਜਵਾਕ ਦੇ ਢਿੱਡ ਤਾਂ ਭਰਨਾ ਹੀ ਪਊਗਾ। ਲੈ ਦੱਸ, ਉਹਨੇ ਤਾਂ ਬੌਕਰ ਮਾਰ ਕੇ ਹਟੇ ਸੀ, ਫੇਰ ਉਹਨਾਂ ਹੀ ਗੰਦ ਚੜ ਗਿਆ। ਦੱਸ ਦੁਬਾਰੇ ਮਾਰ ਦਿੰਨੀ ਆ ਮਾੜੀ ਜੀ। ਆਏ।
ਮੰਮੀ।
ਹਾਂ, ਆ ਗਿਆ ਮੇਰਾ ਪੁੱਤ ਹੈ?
ਹਾਂ।
ਹਾਂ।
ਭੁੱਖ ਬਹੁਤ ਲੱਗੀ ਪਈ ਆ ਮੰਮੀ, ਹੁਣ ਤਾਂ ਆਥਣ ਹੋ ਗਿਆ, ਮੈਂ ਸਵੇਰ ਦੀ ਕਹੀ ਜਾਂਦੀ ਆ ਵੀ ਮੈਨੂੰ ਰੋਟੀ ਬਣਾ ਦੇ। ਨਾਲੇ ਮੈਨੂੰ ਐਂ ਦੱਸ, ਕਣਕ ਲਿਆਈ? ਡਿਪੂ ਤੇ ਗਈ ਸੀ।
ਪੁੱਤ, ਆ ਮਰ ਜਾਣੇ ਡੀਪੂ ਵਾਲੇ ਨੇ ਆਪਣਾ ਕਾਰਡ ਕੱਟਤਾ, ਹੁਣ ਮੈਂ ਦੱਸ ਕੀ ਕਰਾਂ? ਮੈਂ ਤਾਂ ਲੈਣ ਤਾਂ ਕਣਕ ਹੀ ਗਈ ਸੀ।
ਲੈ, ਕਾਰਡ ਕਿਵੇਂ ਕੱਟਤਾ ਆਪਣਾ?
ਹੁਣ ਕੀ ਪਤਾ ਪੁੱਤ ਵੀ ਕਾਹਤੋਂ ਕਾਰਡ ਕੱਟਤਾ, ਮੈਂ ਤਾਂ ਬਥੇਰਾ ਪੁੱਛਿਆ, ਮੈਨੂੰ ਕਹਿੰਦਾ ਲੈ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ। ਜੇ ਉਹਨੂੰ ਨਾ ਪਤਾ ਹੋਊ ਤਾਂ ਹੋਰ ਕਿਹਨੂੰ ਪਤਾ ਹੋਊ? ਬਾਹਲੇ ਬੇਕਾਰ ਬੰਦੇ ਨੇ, ਖਾ ਜਾਂਦੇ ਨੇ ਪੁੱਤ ਐ ਕਰਕੇ ਇਹ।
ਲੈ ਮੰਮੀ, ਇਹਨਾਂ ਨੇ ਵੀ ਆਪਣਾ ਹੀ ਹੱਕ ਖਾਣਾ ਹੈ, ਪੈਸੇ ਵਾਲਿਆਂ ਦਾ ਹੱਕ ਰੱਖਦੇ ਨਹੀਂ, ਪਤਾ ਹੈ ਉਹਨਾਂ ਦਾ ਇਹਨਾਂ ਨੂੰ।
ਪੁੱਤ, ਗਰੀਬ ਦੇ ਤਾਂ ਨਾ ਸਾਰੇ ਹੀ ਤੱਕਦੇ ਆ ਵੀ ਬਸ ਇਹਨਾਂ ਦਾ ਖਾ ਲਈਏ, ਇਹਨਾਂ ਨੇ ਕਿਹੜਾ ਬੋਲਣਾ। ਹੁਣ ਮੈਂ ਤਾਂ ਉੱਥੇ ਕੀ ਕਰਾਂ ਪੁੱਤ, ਮੈਂ ਤਾਂ ਧੱਕਾ ਮਾਰ ਕੇ ਥੱਲੇ ਸਿੱਟਤਾ, ਸਾਰੇ ਲੋਕ ਮੇਰੇ ਵੱਲ ਦੇਖਦੇ ਸੀਗੇ। ਹੁਣ ਮੈਂ ਕੀ ਕਰਾਂ?
ਸੱਟ ਤਾਂ ਨਹੀਂ ਲੱਗੀ ਮੰਮੀ?
ਨਾ ਨਾ ਪੁੱਤ, ਨਹੀਂ ਨਹੀਂ, ਸੱਟ ਨਹੀਂ ਲੱਗੀ, ਤੂੰ ਐਵੇਂ ਰੋ ਨਾ, ਕੋਈ ਨਾ ਕਰਦੀ ਆ ਮੈਂ ਕੋਈ ਹੱਲ।
ਮੰਮੀ, ਤੂੰ ਤਾਂ ਮੈਨੂੰ ਐਂ ਕਹਿਤਾ ਸੀਗਾ ਵੀ ਤੂੰ ਖੇੜੇ, ਮੈਂ ਖੇਡਣ ਵੀ ਵਗ ਗਈ ਸੀ, ਵੀ ਆ ਕੇ ਰੋਟੀ ਬਣਾ ਦੂੰਗੀ, ਹੁਣ ਦੇਖ ਲਾ।
ਕੀ ਕਰਾਂ? ਚੱਲ ਪੁੱਤ, ਆਪਾਂ ਐਂ ਕਰਦੇ ਆ, ਆ ਹੁਣ ਕਣਕ ਕੱਢੀ ਜਾਂਦੇ ਆ ਸਾਰੇ ਹਨਾ, ਆਪਣਾ ਬੱਲੀਆਂ ਇਕੱਠੀਆਂ ਕਰਕੇ ਲਿਆਉਣੇ ਆ ਹਨਾ, ਤੇ ਉਹ ਆਪਣੇ ਖਾਣ ਜੋਗੀ ਕਣਕ ਤਾਂ ਆਪਣੇ ਘਰੇ ਹੋ ਹੀ ਜਾਊਗੀ। ਆਪਾਂ ਮਾਵਾਂ ਧੀਆਂ ਚੱਲਦੀਆਂ ਹੈ ਪੁੱਤ।
ਠੀਕ ਹੈ ਮੰਮੀ।
ਆਪ ਬਾਅਦ ਚ ਕਰ ਲਾਂਗੇ ਆ ਕੇ ਸਾਰਾ ਕੰਮ ਹੈ।
ਚੰਗਾ।
ਆ ਜਾ, ਪੱਲੀਆਂ ਚੱਕ ਕੇ ਆਪਾਂ ਜਾ ਕੇ ਆਉਣੇ ਆ, ਆ ਜਾ ਹੈ।
ਠੀਕ।
ਬਸ ਨਾ ਆਪਾਂ ਅੱਧੇ ਘੰਟੇ ਚ ਹੈ ਉੱਥੇ ਵਧੀਆ ਕਣਕ ਇਕੱਠੀ ਕਰ ਲਿਆਵਾਂਗੇ ਹੈ। ਫਿਰ ਤੈਨੂੰ ਨਾ ਆ ਕੇ ਮੈਂ ਰੋਟੀ ਬਣਾ ਕੇ ਦੇਵਾਂ, ਚੰਗਾ ਪੁੱਤ?
ਠੀਕ ਹੈ ਮੰਮੀ। ਚੰਗਾ ਮੰਮੀ।
ਹਾਂ ਚਲ ਆ ਜਾ, ਆਪਾਂ ਚੱਲੇ ਆਉਣੇ ਆ ਹੈ।
ਠੀਕ।
ਚੱਲ ਪੁੱਤ, ਛੇਤੀ ਛੇਤੀ ਚੁੱਕ ਲਾ ਹਨਾ, ਕੋਈ ਆ ਵੀ ਨਾ ਜਾਵੇ ਮੁੜ ਕੇ। ਚਲਾਇਆ ਆਪਣਾ ਹੈ, ਅੱਜ ਰੋਟੀ ਦਾ ਇੰਤਜ਼ਾਮ ਹੋ ਜਾਊਗਾ ਆਪਣਾ ਹੈ, ਥੋੜੀ ਕਣਕ ਤਾਂ ਇਕੱਠੀ ਹੋ ਜਾਊਗੀ।
ਹਾਂ ਮੰਮੀ।
ਕੁਛ ਹੈ ਹੀ ਨਹੀਂ।
ਭਾਈ ਕੌਣ ਹੋ ਤੁਸੀਂ?
ਬਾਈ, ਐਸ ਪਿੰਡ ਚੋਂ ਹੀ ਅਸੀਂ ਵੀ ਇੱਥੇ ਹੀ ਰਹਿੰਦੇ ਆ।
ਸੰਗ ਆਉਣੀ ਚਾਹੀਦੀ ਹੈ ਭਾਈ ਤੈਨੂੰ। ਹਜੇ ਕਪੈਨ ਉਹ ਦੂਜੇ ਵੱਲ ਤੇ ਗਈ ਆ। ਮੈਂ ਉਹ ਦਾਣੇ ਪਾਉਣ ਵਾਲਾ ਟਰੈਕਟਰ ਨਾ ਮਸ਼ੀਨ ਵਾਲੇ ਨੂੰ ਫੜਾ ਕੇ ਆਇਆਗਾ, ਤੁਸੀਂ ਪਿੱਠ ਨਹੀਂ ਪਾਉਂਦੇ ਤੇ ਉਹਦੀ ਵੜ ਗਏ। ਹਜੇ ਤੂੜੀ ਬਣਾਉਣੀ ਐ ਚੋ ਕੱਲ ਨੂੰ।
ਅਸੀਂ ਤਾਂ ਬਈ ਬੱਲੀਆਂ ਹੀ ਚੁਗਦੇ ਆ, ਅਸੀਂ ਕਿਹੜਾ ਕੁਛ ਚੋਰੀ ਕਰ ਲਿਆ ਇੱਥੇ ਤੁਹਾਡਾ?
ਕਣਕ ਇਹ ਡਿੱਗੀ ਸੀਗੀ, ਅਸੀਂ ਰੱਬ ਨੂੰ ਤਾਂ ਦੋਸ਼ ਦੇ ਨਹੀਂ ਸਕਦੇ, ਤੁਹਾਨੂੰ ਤਾਂ ਕਹਿ ਸਕਦੇ ਆ।
ਚੱਲ ਬਾਈ, ਊਂ ਵੀ ਤਾਂ ਖਰਾਬ ਹੋਣੀਆਂ, ਚੱਲ ਕਿਸੇ ਗਰੀਬ ਦੇ ਕੰਮ ਆ ਜਾਣਗੀਆਂ।
ਗਰੀਬ ਕਹਿਦਾ ਭਾਈ ਹੈ ਤੁਸੀਂ ਹੈ।
ਬਈ ਗਰੀਬ ਹੀ ਆ, ਜਦੋਂ ਘਰੇ ਕੋਈ ਖਾਣ ਨੂੰ ਆਟਾ ਵੀ ਨਹੀਂ ਹੈਗਾ।
ਤੇ ਕੰਮ ਕਰ ਸਕਦੇ ਹੋ ਭਾਈ, ਸਾਡੇ ਪਿੰਡ 'ਚ ਬਹੁਤ ਕੰਮ ਆ, ਹੁਣ ਬੱਲੀਆਂ ਚੁੱਕ ਕੇ ਤਾਂ ਨਹੀਂ ਆਉਣਾ।
ਅੰਕਲ, ਫੇਰ ਕੀ ਹੋ ਗਿਆ ਜੇ ਅਸੀਂ ਬੱਲੀਆਂ ਚੁਗਲੀਆਂ ਤਾਂ?
ਭਾਈ ਤੂੰ ਬੋਲ ਨਾ, ਮਤਲਬ ਅਮਰੂਦਾਂ ਦਾ ਡਾਣਾ ਤੂੰ ਹੀ ਤੋੜ ਕੇ ਆਈ ਹੋਏਂਗੀ ਨਾ ਕੱਲ?
ਨਹੀਂ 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 ਜੀ, ਅਸੀਂ ਤਾਂ ਅੱਜ ਹੀ ਆਏ ਆ ਖੇਤ 'ਚ, ਅਸੀਂ ਤਾਂ ਕੱਲ।
ਅੱਜ ਮੈਂ ਤਾਂ ਅੱਜ ਤਾਂ ਫੜੇ ਗਏ ਤਾਂ ਪਤਾ ਲੱਗ ਗਿਆ ਮੈਨੂੰ, ਮੈਂ ਰੋਜ਼ ਗੇੜਾ ਮਾਰ ਦਾਂਗਾ।
ਮੈਂ ਤਾਂ ਕਦੇ ਆਈ ਨਹੀਂ ਇੱਧਰ।
ਹਾਂ,
ਕਦੇ ਕੋਈ ਮੱਕੀ ਦੇ ਵੱਢ ਚੋਂ ਨੀਰਾ ਵੱਢ ਕੇ ਲੈ ਜਾਂਦਾਗਾ।
ਨਹੀਂ, ਇਹ ਤਾਂ ਜਵਾਕੜੀ, ਇਹ ਤਾਂ ਕਦੇ ਆਈ ਨਹੀਂ ਇੱਧਰ ਜੀ, ਅਸੀਂ ਤਾਂ
ਚੱਲ ਤੂੰ ਤਾਂ ਸਿਆਣੀ ਐ, ਜਿਹੜਾ ਜਵਾਕੜੀ ਐ, ਹੁਣ ਮੈਂ ਤੈਨੂੰ ਕਹਿੰਦਾ ਚੰਗਾ ਨਹੀਂ ਲੱਗਦਾ।
ਚੱਲ ਬਾਈ, ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਆਹ ਕਿਰਾਂ ਜਿਹੜੀਆਂ ਡਿੱਗੀਆਂ ਪਈਆਂ ਇਹ ਬੱਲੀਆਂ ਚੁੱਕ ਲੈਣ ਦੇ।
ਕੁਛ ਨਹੀਂ ਚੁੱਕਣਾ ਭਾਈ ਹਾਂ ਦੀ। ਨਾਲੇ ਤੇਰੇ ਪਤਾ ਤੇਰੀ ਮਾਂ ਦਾ ਤੈਨੂੰ ਪਿਛਲਾ ਉਹ ਕਰਤੂਤਾਂ ਕੀ ਕਰੀਆਂ ਇਹਨੇ, ਇਹਨੂੰ ਬਾਹਰ ਚ ਕੋਈ ਵੜ ਨਹੀਂ ਦਿੰਦਾ।
ਅੰਕਲ, ਤੁਸੀਂ ਮੇਰੀ ਮੰਮੀ ਨਾਲ ਐਵੇਂ ਕਾਹਤੋਂ ਬੋਲੀ ਜਾਂਦੇ ਹੋ ਬਿਨਾਂ ਗੱਲੋਂ? ਤੁਸੀਂ ਨਹੀਂ ਚੁਗਣ ਦੇਣੀਆਂ ਬੱਲੀਆਂ, ਨਾ ਦਿਓ ਚੁਗਣ, ਪਰ ਮੇਰੀ ਮੰਮੀ ਨੂੰ ਨਾ ਕੁਝ ਵੀ ਕਹੋ।
ਪਰ ਮੈਂ ਇਹਦੇ ਹਾਰ ਪਾਵਾਂ, ਮਾਂ ਮਾਂ ਕਰੀ ਜਾਂਦੇ, ਤੈਨੂੰ ਪਤਾ ਤੇਰਾ ਪਿਓ ਕੌਣ ਹੈ? ਜਾਓ ਖੇਤ ਚੋਂ ਬਾਹਰ, ਹੁਣ ਖੜੀਆਂ ਕਰ ਦੂੰ ਕਿ ਧੱਕੇ ਮਾਰ ਕੇ ਕੱਢਾਂ? ਆ ਨਾ ਥੈਲਾ ਫੜੋ, ਜਾਓ ਗਾਂ ਦੀ ਬਾਹਰ।
ਮੰਮੀ।
ਇਹ ਤੂੰ ਬਾਹਰ ਦੇਖ ਲਿਆ, ਦੇਖ ਲਓ ਖੇਤ ਚ ਆਈਆਂ ਤਾਂ ਜਿਹੜਾ ਕੋਈ ਜੀ ਕਰਦਾ ਇੱਥੇ ਆ ਜਾਂਦਾ ਹੈਗਾ।
ਚਲੋ ਆ ਜਾ।
ਮੈਂ ਦੇਖ ਕੇ ਨਾਲੇ ਉਧਰ ਵੀ ਗੇੜਾ ਮਾਰ ਕੇ ਆਉਣਾ ਗਾ।
ਮੰਮੀ, ਹੁਣ ਕਿੱਥੇ ਜਾਵਾਂਗੇ ਆਪਾਂ? ਮੈਨੂੰ ਤਾਂ ਨਾ ਬਾਹਲੀ ਭੁੱਖ ਲੱਗੀ ਪਈ ਆ।
ਕੋਈ ਨਾ ਪੁੱਤ, ਹਾਂ ਥੋੜਾ ਜਿਹਾ ਸਬਰ ਹੋਰ ਕਰ ਲੈ। ਆਪਾਂ ਨਾ ਐਂ ਕਰਦੇ ਆਂ, ਆਪਣਾ ਦਾਣਾ ਮੰਡੀ ਜਾਂਦੇ ਆ, ਉਹ ਜਿਹੜੀ ਆਸੇ ਪਾਸੇ ਕਣਕ ਖਿਲਰੀ ਪਈ ਹੋਊਗੀ ਨਾ, ਆਪਾਂ ਝਾੜੂ ਨਾਲ ਇਕੱਠੀ ਕਰਕੇ ਉਹ ਲਿਆਉਣੇ ਕਿਹੜਾ, ਚੱਲ ਆਪਣਾ ਟਾਈਮ ਪਾਸ ਜਿਹਾ ਹੋ ਜਾਊਗਾ। ਹੈਂ।
ਠੀਕ ਹੈ ਮੰਮੀ, ਮੈਂ ਤਾਂ ਨਾ ਥੱਕ ਗਈ, ਕਦੋਂ ਦੇ ਫਿਰਦੇ ਆ। ਨਾਲੇ ਮੈਨੂੰ ਇੱਕ ਗੱਲ ਦੱਸ, ਜਦੋਂ ਉਹ ਭਾਈ ਮੇਰੇ ਡੈਡੀ ਬਾਰੇ ਕਹਿੰਦਾ ਸੀਗਾ ਵੀ ਕਿੱਥੇ ਆ, ਮੰਮੀ ਤੂੰ ਮੈਨੂੰ ਕਦੇ ਦੱਸਿਆ ਨਹੀਂ ਮੇਰਾ ਡੈਡੀ ਕਿੱਥੇ ਆ, ਤੇ ਮੈਂ ਤਾਂ ਕਦੇ ਮੇਰੇ ਡੈਡੀ ਵੇਖਿਆ ਵੀ ਨਹੀਂ।
ਹੂੰ। ਲੈ ਦੱਸ, ਤੈਨੂੰ ਤੇਰੇ ਡੈਡੀ ਦੀ ਪਈ ਆ, ਇੱਥੇ ਖਾਣ ਨੂੰ ਘਰੇ ਦਾਣੇ ਨਹੀਂ ਹੈਗੇ, ਮਰ ਗਿਆ ਸੀ ਤੇਰਾ ਡੈਡੀ। ਆ ਜਾ ਤੂੰ ਹੁਣ।
ਮੰਮੀ, ਸੱਚੀ ਸੱਚੀ ਦੱਸ ਦੇ ਨਾ, ਮੇਰਾ ਡੈਡੀ ਕਿੱਥੇ ਆ?
ਕੋਈ ਨਾ ਪੁੱਤ, ਕਹੀ ਤਾਂ ਜਾਨੀ ਆ ਵੀ ਹੈ ਨਹੀਂ ਤੇਰਾ ਡੈਡੀ ਇਸ ਦੁਨੀਆ ਤੇ। ਤੂੰ ਆ ਜਾ, ਆਪਾਂ ਆਪਦਾ ਕੋਈ ਖਾਣ ਦਾ ਇੰਤਜ਼ਾਮ ਕਰਦੇ ਆ।
ਦੁਨੀਆ ਤੇ ਹੈ ਨੀ? ਕੀ ਹੋ ਗਿਆ ਸੀਗਾ ਮੰਮੀ ਡੈਡੀ ਨੂੰ?
ਕਿਉਂ ਪ੍ਰੀਤ, ਕਿਉਂ ਮੇਰੇ ਗਲ ਪਈ ਨੀ ਪੁੱਤ? ਮੈਂ ਤਾਂ ਪਹਿਲਾਂ ਹੀ ਪਰੇਸ਼ਾਨ ਆ, ਫੇਰ ਦੱਸ ਦੂੰਗੀ। ਤੂੰ ਕਿਉਂ ਲੋਕਾਂ ਦੀਆਂ ਗੱਲਾਂ ਸੁਣਦੀ ਹੁੰਨੀ ਆ?
ਮੰਮੀ, ਮੈਂ ਲੋਕਾਂ ਦੀਆਂ ਗੱਲਾਂ।
ਚੁੱਪ ਕਰ ਜਾ ਪ੍ਰੀਤ, ਬਸ ਕੋਈ ਨਾ, ਫੇਰ ਦੱਸੂਗੀ ਤੈਨੂੰ।
ਠੀਕ ਹੈ ਮੰਮੀ।
ਤੁਹਾਨੂੰ ਪਤਾ ਹੁਣ ਮੇਰੇ ਘਰੇ ਨਾ ਵਿਆਹ ਦੀ ਗੱਲ ਕਰੀ ਜਾਂਦੇ ਆ, ਤੁਸੀਂ ਆਪਦੇ ਘਰੇ ਗੱਲ ਕਿਉਂ ਨਹੀਂ ਕਰਦੇ ਆਪਣੇ ਬਾਰੇ?
ਉਹ ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ, ਕਰ ਲੂੰਗਾ ਗੱਲ। ਡਰਦੀ ਕਿਉਂ ਐ? ਬਹੁਤ ਟਾਈਮ ਪਿਆ ਹਜੇ ਆਪਣੇ ਕੋਲੇ।
ਟਾਈਮ ਤਾਂ ਹੈ ਨਹੀਂ ਨਾ, ਹੁਣ ਘਰ ਦੇ ਨਾ ਮੈਨੂੰ ਰੋਜ਼ ਕਹਿ ਦਿੰਦੇ ਆ ਤੂੰ ਰਿਸ਼ਤੇ ਲਈ ਹਾਂ ਕਰ। ਬਸ ਮੈਨੂੰ ਐਂ ਲੱਗਦਾ ਵੀ ਆਹ ਕੁਛ ਕੁ ਦਿਨ ਹੀ ਜਾਂਦੇ ਆ, ਉਹ ਮੇਰਾ ਵਿਆਹ ਕਰ ਹੀ ਦੇਣਗੇ।
ਐਂ ਕਿਵੇਂ ਕਰ ਦੇਣਗੇ? ਮੈਂ ਬੈਠਾ ਨਾ ਨਾਲ, ਤੂੰ ਫਿਕਰ ਕਰ, ਮੈਂ ਆਪੇ ਕਰ ਲੂੰਗਾ ਗੱਲ ਡੈਡੀ ਨਾਲ। ਪਰ ਮੈਨੂੰ ਤਾਂ ਡਰ ਲੱਗਦਾ ਯਾਰ ਇੱਕ ਗੱਲ ਤੋਂ।
ਮੈਨੂੰ ਪਤਾ ਤੁਸੀਂ ਕਿਹੜੀ ਗੱਲ ਤੋਂ ਡਰਦੇ ਹੋ, ਵੀ ਤੁਸੀਂ ਅਮੀਰ ਘਰੋਂ, ਤੁਹਾਡੇ ਕੋਲ ਤਾਂ ਇੰਨਾ ਕੁਛ ਆ ਤੇ ਮੈਂ ਗਰੀਬ ਘਰੋਂ, ਸਾਡੇ ਕੋਲ ਕੁਛ ਵੀ ਨਹੀਂ ਹੈਗਾ।
ਚੁੱਪ ਯਾਰ, ਮੈਂ ਕਦੇ ਤੈਨੂੰ ਇਹ ਗੱਲ ਜਤਾਈ ਹੈ ਵੀ ਮੈਂ ਬਹੁਤ ਅਮੀਰ ਹਾਂ, ਤੂੰ ਬਹੁਤ ਗਰੀਬ ਆ? ਨਾਲੇ ਪਿਆਰ ਦੇ ਵਿੱਚ ਨਾ ਇਹ ਸਭ ਕੁਝ ਨਹੀਂ ਹੁੰਦਾ।
ਤੁਸੀਂ ਤਾਂ ਨਹੀਂ ਸੋਚਦੇ, ਪਰ ਤੁਹਾਡੇ ਘਰ ਦੇ ਤਾਂ ਇਹ ਗੱਲ ਸੋਚਦੇ ਆ ਨਾ, ਤਾਂ ਹੀ ਤਾਂ ਤੁਸੀਂ ਘਰੇ ਗੱਲ ਨਹੀਂ ਕਰਦੇ ਆਪਣੇ ਬਾਰੇ।
ਉਹ ਬਾਬਾ ਗੁਰੂ, ਕਰ ਲੂੰਗਾ ਗੱਲ, ਪਰ ਮੈਨੂੰ ਉਹਨਾਂ ਨੂੰ ਸਮਝਾਉਣ ਵਾਸਤੇ ਥੋੜ੍ਹਾ ਜਿਹਾ ਟਾਈਮ ਚਾਹੀਦਾ। ਬਸ ਉਹੀ ਟਾਈਮ ਤੂੰ ਮੈਨੂੰ ਦੇ ਨਹੀਂ ਰਹੀ। ਤੂੰ ਇੰਨੀ ਕਾਹਲੀ ਕਾਹਤੋਂ ਕਰੀ ਜਾਂਦੀ ਆ?
ਸਾਲ ਹੋ ਗਿਆ ਤੁਹਾਨੂੰ ਇਹੀ ਗੱਲ ਕਹਿੰਦਿਆਂ ਨੂੰ ਵੀ ਹਾਂ ਬਸ ਟਾਈਮ ਦੇ ਮੈਨੂੰ, ਮੈਂ ਘਰੇ ਗੱਲ ਕਰੂੰਗਾ, ਮੈਂ ਘਰੇ ਗੱਲ ਕਰੂੰਗਾ। ਲਾਰੇ ਹੀ ਲਾਈ ਜਾਂਦੇ ਹੋ, ਗੱਲ ਕਿਉਂ ਨਹੀਂ ਕਰਦੇ? ਇੱਕ ਦਿਨ ਤਾਂ ਗੱਲ ਕਰਨੀ ਪਊਗੀ ਨਾ ਆਪਾਂ ਨੂੰ।
ਮੈਂ ਨਾ ਬਹੁਤ ਵਾਰੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਘਰੇ ਸਿਚੁਏਸ਼ਨ ਹੀ ਇਹੋ ਜਿਹੀ ਆ ਜਾਂਦੀ ਹੈ ਕਿ ਮੈਂ ਗੱਲ ਕਰ ਹੀ ਨਹੀਂ ਪਾਉਂਦਾ। ਕਦੇ ਕਦੇ ਬਾਪੂ ਗਰਮ ਸੁਭਾਅ ਦੇ ਵਿੱਚ ਬੈਠਾ ਹੁੰਦਾ, ਕਦੇ ਕਦੇ ਬੇਬੇ, ਤਾਂ ਕਰਕੇ ਉੱਥੇ ਫਿਰ ਮੈਨੂੰ ਗੱਲ ਕਰਨੀ ਠੀਕ ਨਹੀਂ ਲੱਗਦੀ।
ਫਿਰ ਮੇਰੀ ਗੱਲ ਸੁਣਿਓ ਆ, ਤੁਸੀਂ 2-4 ਦਿਨਾਂ ਤੱਕ ਗੱਲ ਕਰ ਲਓਗੇ? ਕਿਉਂਕਿ ਆਏ ਆ ਹੁਣ ਮੈਨੂੰ ਨਾ ਘਰੋਂ ਬਾਹਲੀਆਂ ਗਾਲਾਂ ਪੈਂਦੀਆਂ ਸੱਚੀ, ਮੈਨੂੰ ਕਹਿ ਦਿੰਦੇ ਤੂੰ ਰਿਸ਼ਤੇ ਲਈ ਹਾਂ ਕਿਉਂ ਨਹੀਂ ਕਰਦੀ। ਮੈਂ ਤਾਂ ਕਹਿ ਰਹੀ ਸੀ ਵੀ ਮੁੜ ਕੇ ਨਾ ਮੇਰੇ ਤੋਂ ਨਾ ਉਹਨਾਂ ਨੂੰ ਜਵਾਬ।
ਕੋਈ ਗੱਲ ਨਹੀਂ, ਠੀਕ ਹੈ, ਤੂੰ ਇਸ ਗੱਲ ਦੀ ਟੈਨਸ਼ਨ ਨਾ ਲੈ। ਤੇਰੀ ਸਹੁੰ, ਬਸ ਅੱਜ ਗੱਲ ਕਰੂੰਗਾ ਪੱਕਾ ਜਾ ਕੇ ਘਰੇ।
ਸੱਚੀ?
ਸੱਚੀ।
ਠੀਕ ਹੈ।
ਖੁਸ਼ ਆ ਹੁਣ?
ਹਾਂਜੀ।
ਚੱਲ ਫਿਰ ਘਰੇ ਚੱਲ, ਤਿਆਰੀ ਕਰ, ਅਸੀਂ ਆਵਾਂਗੇ ਕੱਲ੍ਹ ਨੂੰ।
ਠੀਕ ਹੈ ਜੀ।
ਚੰਗਾ, ਬਾਏ।
ਬਾਏ।
ਨਾ ਕੋਈ ਗੱਲ ਹੀ ਨਹੀਂ, ਜਿਵੇਂ ਤੁਸੀਂ ਆਖੋਗੇ ਕਰ ਲਾਂਗੇ ਜਨਾਬ। ਨਾ ਨਾ ਜੀ, ਇਦੋਂ ਵਧੀਆ ਹੋਰ ਕੀ ਹੋ ਸਕਦਾ? ਮੇਰੀ ਗੱਲ ਸੁਣੋ, ਜੇ ਆਪਣੀ ਦੋਸਤੀ ਰਿਸ਼ਤੇਦਾਰੀ 'ਚ ਬਦਲ ਰਹੀ ਹੈ ਤੇ ਇਹਦੇ ਨਾਲੋਂ ਚੰਗਾ ਤਾਂ ਹੋਰ ਕੁਝ ਵੀ ਨਹੀਂ। ਬਿਲਕੁਲ, ਹਾਂ ਹਾਂ। ਨਾ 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 ਨਾ, ਤੁਸੀਂ ਜਮਾ ਬੇਫਿਕਰ ਰਹੋ, ਮੈਂ ਸਾਰੀ ਗੱਲ ਘਰੇ ਕਰ ਲੈਣਾ ਜੀ। ਮੁੰਡਾ ਤਾਂ ਮੇਰੇ ਤੋਂ 1 ਇੰਚ ਵੀ ਬਾਹਰ ਨਹੀਂ ਹੈਗਾ। ਅੱਛਾ ਅੱਛਾ ਅੱਛਾ, ਨਾ ਬਸ ਤੁਸੀਂ ਬੇਫਿਕਰ ਰਹੋ ਜੀ, ਮੈਂ ਘਰੇ ਕਰਕੇ ਗੱਲਬਾਤ ਤੁਹਾਨੂੰ ਦੱਸ ਦਿੰਦਾ। ਹਾਂਜੀ ਹਾਂਜੀ, ਨਾ ਨਾ, ਕੋਈ ਚੱਕਰ ਨਹੀਂ, ਆਪਾਂ ਕਰ ਲਵਾਂਗੇ। ਬਸ ਬਸ ਬਸ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ। ਸਤਿ ਸ੍ਰੀ ਅਕਾਲ।
ਕੀ ਗੱਲ ਸੀ ਜੀ?
ਗੱਲ ਤੈਨੂੰ ਦੱਸਦਾ, ਇੱਧਰ ਆ।
ਕਿਵੇਂ ਰਿਸ਼ਤੇਦਾਰੀ ਦੀਆਂ ਗੱਲਾਂ ਜਿਹੀਆਂ ਕਰੀ ਜਾਂਦੇ?
ਸਰਦਾਰ ਜੋਰਾਵਰ ਸਿੰਘ ਦਾ ਫੋਨ ਆਇਆ ਸੀ, ਮੇਰੇ ਤਲਵੰਡੀ ਵਾਲੇ ਦੋਸਤ ਦਾ।
ਅੱਛਾ।
ਹਾਂ, ਉਹ ਮੈਨੂੰ ਕਹਿੰਦਾ ਵੀ ਮੇਰੀ ਗੱਲ ਸੁਣ ਕਿੱਕਰ ਸਿਆਂ, ਕਹਿੰਦਾ ਵੀ ਐਂ ਕਰਕੇ ਹੁਣ ਆਪਾਂ ਬਹੁਤ ਟਾਈਮ ਹੋ ਗਿਆ ਦੋਸਤਾਂ, ਤੇ ਮੇਰੀ ਭਤੀਜੀ ਬੈਠੀ ਹੈ ਘਰੇ ਭਾਈ, ਤੇ ਕੁੜੀ ਨੇ 12 ਕੀਤੀਆਂ ਨੇ ਤੇ BA ਕਰੀ ਜਾਂਦੀ ਹੈ, ਤੇ ਸਭ ਕੁਝ ਸਾਡੇ ਕੋਲੇ ਹੈਗਾ ਗਾ, ਰੰਗ ਦੀ ਮਾੜੀ ਜੀ ਕਹਿੰਦਾ ਸਮੱਦਰ ਪੱਕੀ ਜੀ ਰੰਗ ਦੀ ਹੈ, ਤੇ ਕਹਿੰਦਾ ਵੀ ਮੈਂ ਚਾਹੁੰਦਾ ਗਾ ਵੀ ਤੂੰ ਜਿਹੜਾ ਹੈਗਾ ਗਾ ਉਹ ਸਾਡੇ ਮੁੰਡੇ ਦੇ ਨਾਲ ਕੋਈ ਗੱਲਬਾਤ ਕਰਕੇ ਤੇ ਸਾਡੀ ਕੁੜੀ ਦਾ ਰਿਸ਼ਤਾ ਲਓ। ਤੇ ਮੈਂ ਕਿਹਾ ਜੀ ਸਾਨੂੰ ਹੋਰ ਕੀ ਚਾਹੀਦਾ? ਕਹਿੰਦਾ ਬਠਿੰਡੇ ਦੇ ਵਿੱਚ ਕੱਪੜੇ ਦੀ ਫੈਕਟਰੀ ਲਵਾ ਦਾਂਗੇ।
ਉਹ ਤਾਂ ਚਲੋ ਤੁਹਾਡੀ ਗੱਲ ਠੀਕ ਹੈ, ਤੇ ਉਹ ਇੱਕ ਵਾਰੀ ਕੁੜੀ ਦੇਖ ਤਾਂ ਲਿਓ ਕਿਤੇ ਜ਼ਿਆਦੇ ਰੰਗ।
ਓਹੋ, ਆਪਾਂ ਕੀ ਦੇਖ ਕੇ ਕਰਨਾ? ਮੇਰੀ ਗੱਲ ਸੁਣ, ਵੱਡੇ ਘਰਾਂ ਦੇ ਰਿਸ਼ਤੇ ਜਿਹੜੇ ਹੁੰਦੇ ਆ ਕਦੇ ਵੀ ਰੰਗ ਰੂਪ ਦੇ ਨਾਲ ਨਹੀਂ ਹੁੰਦੇ ਹੈ। ਵੱਡੇ ਘਰਾਂ ਦੇ ਰਿਸ਼ਤੇ ਹੁੰਦੇ ਆ ਸਿਰਫ ਪੈਸੇ ਤੇ ਵਪਾਰ ਦੇ ਨਾਲ। ਤੂੰ ਦੂਰ ਨਾ ਜਾ, ਤੂੰ ਐਂ ਦੇਖ ਲੈ, ਆ ਪਿੱਛੇ ਜੇ ਅੰਬਾਨੀਆਂ ਅਡਾਨੀਆਂ ਦਾ ਵਿਆਹ ਹੋਇਆ ਹੈ, ਹੋਇਆ ਨਾ?
ਹਾਂ।
ਕੀ ਅੱਗਰੀ ਦਾ ਉੱਥੇ ਪੈਸਾ ਖਰਚ ਕੀਤਾ ਤੇ ਕਿੱਥੇ ਗਾਹਾਂ ਜਾ ਕੇ ਉਹਨਾਂ ਨੇ ਮੁੰਡੇ ਦਾ ਵਿਆਹ ਕੀਤਾ ਤੇ ਕੀ ਮੇਲ ਜੋੜ ਸੀ?
ਕੁਛ ਵੀ ਨਹੀਂ।
ਉਹ ਬਸ ਇਹ ਚੀਜ਼ਾਂ ਹੀ ਚੱਲਦੀਆਂ ਨੇ। ਤਾਂ ਹੀ ਤਾਂ ਮੈਂ ਤੈਨੂੰ ਕਹਿੰਦਾ ਵੀ ਚੁੱਪ ਕਰਕੇ ਜਦੋਂ ਆਪਣੇ ਮੁੰਡੇ ਨੂੰ ਕਾਰੋਬਾਰ ਸੈੱਟ ਕਰਵਾ ਕੇ ਦੇਈ ਜਾਂਦੇ ਆ, ਠੀਕ ਹੈ ਨਾ, ਤੇ ਹੋਰ ਆਪਾਂ ਨੂੰ ਕੀ ਚਾਹੀਦਾ?
ਚਲੋ।
ਨਾਲੇ ਉਹਦੇ ਨਾਲ ਆਪਣੀ ਸੇਲ ਵਧੂਗੀ, ਆਪਣਾ ਕੱਪੜੇ ਦਾ ਕੰਮ ਹੋਰ ਜ਼ਿਆਦਾ ਉੱਚਾ ਜਾਊਗਾ।
ਹਾਂ, ਇਹ ਤਾਂ ਹੈ। ਬਾਕੀ ਸਿਰੇ ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ ਨਾ, ਉਵੇਂ ਹੀ ਕਰ ਲਓ। ਲੈ, ਲਾਡੀ ਵੀ ਆ ਗਿਆ।
ਹਾਂ, ਆ ਜਾ ਟਾਈਮ ਤੇ ਭਾਈ।
ਕੀ ਹੋ ਗਿਆ?
ਆ ਜਾ ਇੱਧਰ, ਤੈਨੂੰ ਮੈਂ ਦੱਸਾਂਗਾ।
ਇੱਥੇ ਬੈਠ ਪੁੱਤ।
ਖੈਰ ਤਾਂ ਹੈ, ਕੀ ਰਹਿਣ ਜਿਹੀਆਂ ਬਣਾਈ ਜਾਂਦੇ ਹੋ?
ਖੈਰ ਹੈ ਪੁੱਤ। ਆਲੇ ਡੈਡੀ ਨੂੰ ਪੁੱਛ।
ਕੀ ਗੱਲ ਹੋ ਗਈ ਜਿਹੜੀ?
ਗੱਲ ਐ ਹੋ ਗਈ ਵੀ ਤੂੰ ਹੋ ਗਿਆ ਪੁੱਤ ਹੁਣ ਜਵਾਨ, ਔਰ ਇਹ ਗੱਲ ਜਿਹੜੀ ਹੈਗੀ ਇਕੱਲੇ ਸਾਡੇ ਵਿਚਕਾਰ ਨਹੀਂ, ਸਾਰੇ ਜਿੰਨੇ ਮੇਰੇ ਸਰਕਲ ਦੇ ਬੰਦੇ ਆ ਉਹਨਾਂ ਸਾਰਿਆਂ ਦੇ ਵਿਚਕਾਰ ਫੈਲ ਗਈ ਆ। ਤੇ ਫਿਰ ਮੈਨੂੰ ਕਹਿੰਦੇ ਭਾਈ ਮੁੰਡਾ ਜਵਾਨ ਹੋ ਗਿਆ ਤੇ ਮੁੰਡੇ ਨੂੰ ਚੰਗੇ ਘਰ ਦੇ ਵਿੱਚ ਵਿਆਹੋ ਤੁਸੀਂ।
ਹੂੰ।
ਤੇ ਫਿਰ ਇਸ ਕਰਕੇ ਹੁਣ ਮੈਨੂੰ ਤਾਂ ਆਇਆ ਫੋਨ ਮੇਰੇ ਦੋਸਤ ਦਾ, ਤਲਵੰਡੀ ਵਾਲੇ ਜੋਰਾਵਰ ਸਿੰਘ ਦੀ ਭਤੀਜੀ ਆ ਭਾਈ, ਉਹ ਕਹਿੰਦਾ ਵੀ ਕੁੜੀ ਨੇ 12 ਕੀਤੀਆਂ, BA ਪੜ੍ਹੀ ਜਾਂਦੀ ਹੈ, ਠੀਕ ਹੈ, ਤੇ ਆਪਦਾ ਜਿਹੜਾ ਹੈਗਾ ਅਸੀਂ ਮੁੰਡੇ ਦੇ ਵਾਸਤੇ ਉਹਨੂੰ ਗੱਲ ਕਰਦੇ ਆ।
ਅੱਛਾ। ਹਾਂ।
ਮੈਂ ਕਿਹਾ ਜੀ ਤੁਸੀਂ ਗੱਲ ਕੀ ਕਰਦੇ ਹੋ, ਸਾਡੇ ਵੱਲੋਂ ਤਾਂ ਹਾਂ ਹੀ ਹੈ। ਉਹ ਕਹਿੰਦੇ ਵੀ ਤੁਸੀਂ ਮੁੰਡੇ ਨਾਲ ਗੱਲ ਕਰ ਲਓ। ਮੈਂ ਕਿਹਾ ਜੀ ਮੁੰਡਾ ਤਾਂ ਮੇਰੇ ਤੋਂ ਇੰਚ ਬਾਹਰ ਨਹੀਂ, ਤੁਸੀਂ ਕੀ ਗੱਲ ਕਰਦੇ ਹੋ? ਨਾਲੇ ਮੇਰੀ ਗੱਲ ਸੁਣ, ਤੈਨੂੰ ਫਰਾਰੀ ਗੱਡੀ ਲੈ ਕੇ ਦੇਣਗੇ,
ਹੂੰ
ਨਾਲੇ ਤੈਨੂੰ ਬਠਿੰਡੇ ਦੇ ਵਿੱਚ ਕੱਪੜੇ ਦੀ ਫੈਕਟਰੀ ਲਾ ਦੇਣਗੇ। ਹੁਣ ਕੱਪੜਾ ਲੈਣ ਵਾਸਤੇ ਆਪਾਂ ਲੁਧਿਆਣੇ ਜਾਂਦੇ ਹਾਂ, ਫੈਕਟਰੀਆਂ ਦਾ ਮਾਲ ਲੈਣ ਵਾਸਤੇ ਹੋਲਸੇਲ ਦਾ ਸਭ ਲੁਧਿਆਣੇ ਜਾਂਦੇ ਹਾਂ, ਉਹ ਸਾਰਾ ਕੁਝ ਬਠਿੰਡੇ ਖੋਲ ਦੇਣਗੇ।
ਹੂੰ।
ਸਹੀ ਹੈ ਨਾ?
ਠੀਕ ਹੈ ਫਿਰ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਓ।
ਠੀਕ ਹੈ ਨਾ? ਬਾਕੀ ਰਹੀ ਗੱਲ ਸੋਨੇ ਸੱਪੇ ਦੀ, ਕੁੱਲ ਚੀਜ਼ ਤੈਨੂੰ ਕਿਸੇ ਗੱਲ ਤੋਂ ਊਣਾ ਨਹੀਂ ਰਹਿਣ ਦਿੰਦੇ ਕਹਿੰਦੇ।
ਨਾਲੇ ਆਪਣਾ ਤਾਂ ਮੁੰਡਾ ਬਹੁਤ ਸਿਆਣਾ ਹੈ, ਆਪਣੀ ਗੱਲ ਕਿੱਥੋਂ ਟਾਲਦਾ ਮੇਰਾ ਪੁੱਤ, ਹੈ ਨਾ?
ਨਹੀਂ ਨਹੀਂ ਬੇਬੇ, ਜੇ ਬਾਪੂ ਨੇ ਜ਼ਬਾਨ ਫੜਾਈ ਦਿੱਤੀ ਤਾਂ ਬਸ ਫਿਰ ਕਰ ਦੋ ਜਿਵੇਂ ਤੁਹਾਨੂੰ ਠੀਕ ਲੱਗਦਾ।
ਨਹੀਂ ਨਹੀਂ ਪੁੱਤ, ਮੇਰੀ ਗੱਲ ਸੁਣ, ਮੈਂ ਜ਼ਬਾਨ ਫੜਾਉਣ ਵਾਲੀ ਕਿਹੜੀ ਗੱਲ ਆ?
ਬਸ ਫਿਰ।
ਹੁਣ ਮੇਰਾ ਹੀਰਾ ਪੁੱਤ ਹੁਣ ਦੇਖੇ ਐਡਾ ਕਲਬੂਤ ਵਰਗਾ ਮੁੰਡਾ ਮੇਰਾ, ਤੇ ਲੋਕਾਂ ਦੀਆਂ ਤਾਂ ਨਜ਼ਰਾਂ ਪੈਣਗੀਆਂ ਹੀ ਐ।
ਹਾਂ।
ਹੂੰ।
ਹੈਂ,
ਚਲੋ ਫਿਰ ਵਧੀਆ ਕੀਤਾ ਤੁਸੀਂ, ਤੇ ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਵੇਂ ਕਰ ਦਿਓ।
ਬਾ ਠੀਕ ਆ, ਮੈਂ ਤਾਂ ਕਰਤਾ ਹੁਣ, ਠੀਕ ਹੈ ਨਾ?
ਲੈ।
ਹੋਰ ਕੋਈ ਤੇਰੇ ਦਿਲ 'ਚ ਜੇ ਗੱਲਬਾਤ ਹੈ ਤਾਂ ਭਾਈ ਮੈਨੂੰ ਦੱਸ ਦੇ।
ਨਹੀਂ ਨਹੀਂ ਬਾਪੂ, ਤੈਨੂੰ ਪਤਾ ਤਾਂ ਹੈ ਮੇਰੇ ਦਿਲ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੇ ਨਾ ਹੀ ਆਪਾਂ ਇਹੋ ਜਿਹੀ ਕੋਈ ਗੱਲ ਕਰਨੀ ਚਾਹੀਏ ਬਾਹਰ।
ਆਹਾ,
ਮੈਨੂੰ ਤਾਂ ਪਹਿਲੇ ਦਿਨ ਹੀ ਪਤਾ ਸੀਗਾ ਕਿ ਜੇ ਮੇਰਾ ਵਿਆਹ ਹੋਣਾ ਤੇ ਬੇਬੇ ਬਾਪੂ ਦੀ ਪਸੰਦ ਦੇ ਨਾਲ ਹੀ ਹੋਊਗਾ।
ਕੁਛ ਕੀਤਾ।
ਨਾਲੇ ਪੁੱਤ, ਵੱਡੇ ਘਰਾਂ ਦੇ ਮੁੰਡੇ ਮਾਂ ਪਿਓ ਦੇ ਹੀ ਮੰਨਦੇ ਹੁੰਦੇ ਨੇ ਕਹਿਣਾ, ਹੈਨਾ?
ਹਾਂਜੀ ਹਾਂਜੀ।
ਆਪਣੇ ਘਰਾਂ ਦੇ ਇਹ ਰੀਤ ਰਿਵਾਜ ਹੀ ਹੁੰਦੇ ਆ, ਜਿਹੜੇ ਜਵਾਕਾਂ ਨੇ ਮਾਂ ਪਿਓ ਦੀ ਮਰਜ਼ੀ ਤੋਂ ਬਿਨਾਂ ਵਿਆਹ ਕਰਵਾ ਲਿਆ ਨਾ ਜਾ ਕੇ, ਉਹ ਕਦੇ ਵਸੇ ਨਹੀਂ ਪੁੱਤਰ।
ਹੂੰ ਹੂੰ।
ਨਾਲੇ ਗੱਲ ਪਤਾ ਕੀ ਹੁੰਦੀ ਹੈ, ਤੈਨੂੰ ਮੈਂ ਇੱਕ ਗੱਲ ਦੱਸਦਾ, ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਜਿਵੇਂ ਐਸ਼ ਕਰਨੀ ਹੈ ਮਰਜ਼ੀ ਨਾਲ ਕਰੋ।
ਇਹ ਤਾਂ ਗੱਲ ਹੈਗੀ ਬਾਪੂ।
ਵੱਡੇ ਘਰਾਂ ਦੇ ਇਹ ਰਿਵਾਜ ਨੇ, ਵਿਆਹ ਕਰਾਓ ਪਰਿਵਾਰ ਦੀ ਮਰਜ਼ੀ ਨਾਲ, ਲੋਕ ਦਿਖਾਵੇ ਨਾਲ, ਜਿੱਥੋਂ ਤੁਹਾਡਾ ਬਿਜ਼ਨਸ ਜਿਹੜਾ ਹੈਗਾ ਉਹ ਵਧੇ।
ਠੀਕ ਠੀਕ ਹੈ।
ਅੱਜ ਬੰਦੇ ਤੇਰੇ ਨਾਲ ਫੈਕਟਰੀ ਕਰਾ ਕੇ ਨਾ ਕਰਾ ਕੇ ਤੈਨੂੰ ਫੈਕਟਰੀ ਕਰਵਾਉਂਦੇ ਨੇ, ਕੱਲ ਨੂੰ ਤੈਨੂੰ ਕੁਝ ਵੀ ਕਰ ਦੇਣਗੇ, ਠੀਕ ਹੈ ਨਾ?
ਸਹੀ ਗੱਲ।
ਨਾਲੇ ਫਿਰ ਉਹੀ ਗੱਲ, ਆਪਣਾ ਮੇਲ ਜੋਲ ਵਧੂਗਾ ਸਰਦਾਰਾਂ ਦੇ ਨਾਲ।
ਹਾਂਜੀ।
ਆਪਾਂ ਤਾਂ ਉਹੀ ਗੱਲ, ਉਹਨਾਂ ਮੂਹਰੇ ਤਾਂ ਬਹੁਤ ਛੋਟੀ ਜਿਹੀ ਚੀਜ਼ ਹੈ, ਬਸ ਦੋਸਤੀ ਹੈ, ਠੀਕ
ਹੂੰ।
ਬੈ
ਹੈ ਨਾ? ਨਾਲੇ ਉਹੀ ਗੱਲ, ਕੋਈ 10-20 ਕਿੱਲੇ ਜ਼ਮੀਨ ਦੇ ਆਪਾਂ ਹੋਰ ਬਣਾ ਲਾਂਗੇ, ਹੈਨਾ?
ਨਾਲੇ ਪੁੱਤ ਸਿਆਣਪ ਹੀ ਕੰਮ ਕਰਦੀ ਐ, ਦੋਸਤੀ ਪੱਕੀ ਰਹਿ ਜੂਗੀ, ਨਾਲੇ ਅਗਲਾ ਇਹ ਨਹੀਂ ਕਹੂਗਾ ਵੀ ਮੇਰਾ ਦੋਸਤ ਸੀ, ਸਾਡੀ ਮੰਨੀ ਨਹੀਂ,
ਸਹੀ ਗੱਲ।
ਮੰਨੀ ਨਹੀਂ, ਆਹ ਗੱਲ ਸਿਆਣੀ ਕੀਤੀ ਹੈ।
ਹਨਾ?
ਲੈ ਪੁੱਤ ਮੇਰੀ ਗੱਲ ਸੁਣ, ਹੁਣ ਤੂੰ ਆਪਦਾ ਜਾ ਘੁੰਮ ਫਿਰ ਲੈ ਜਿੱਥੇ ਮਰਜ਼ੀ, ਹੁਣ ਤੂੰ ਕੋਈ ਕੰਮ ਕਾਰ ਨਾ ਕਰ ਹਜੇ, ਠੀਕ ਹੈ ਨਾ? ਤੇ ਆਹ ਆਪਣਾ ਕੱਪੜਾ ਲੀੜਾ ਲੱਤਾ ਜਿਹੜਾ ਜੋ ਕੁਛ ਲੈ ਕੇ ਆਉਣਾ ਤੂੰ ਲੈ ਕੇ ਆ, ਠੀਕ ਹੈ ਨਾ?
ਠੀਕ ਠੀਕ ਹੈ ਬਾਪੂ।
ਬਸ ਜਿੰਨੇ ਪੈਸੇ ਚਾਹੀਦੇ ਤੂੰ ਐਂ ਕਰੀ, ਮੇਰੇ ATM ਤੋਂ ਲੈ ਜੀ, ਠੀਕ ਹੈ ਨਾ?
ਠੀਕ ਹੈ।
ATM ਨੂੰ ਨਾਲ ਲੈ ਜੀ, ਜਿੰਨੇ ਚਾਹੀਦੇ ਤੂੰ ਵਰਤ ਲੈ, ਠੀਕ ਹੈ?
ਠੀਕ ਹੈ ਬਾਪੂ।
ਬਾਕੀ ਤੇਰੇ ਕੋਲ ਕ੍ਰੈਡਿਟ ਕਾਰਡ ਆ ਜਿਹੜਾ, ਉਹਦੀ ਕਰਦੀ ਪੂਰੀ ਲਿਮਟ, ਕੋਈ ਚੱਕਰ ਨਹੀਂ, ਭਰ ਦੂੰ ਮੈਂ ਆਪੇ।
ਠੀਕ ਹੈ। ਕੋਈ ਗੱਲ ਨਹੀਂ ਬਾਪੂ।
ਹਾਂ।
ਮੈਨੂੰ ਤਾਂ ਪਹਿਲਾਂ ਹੀ ਆਏ ਸੀਗਾ ਵੀ ਲਾਡੀ ਕਦੇ ਨਹੀਂ ਜਵਾਬ ਦਿੰਦਾ। ਬਾਕੀ ਸਿਰੇ ਮੈਂ ਇਹ ਵੀ ਸੋਚਦੀ ਸੀ, ਮਾਂ ਕਿਤੇ ਆਏ ਨਾ ਕਹਿ ਦੇ ਵੀ ਮੈਂ ਆਪਦੇ ਪਸੰਦ ਦੀ ਕੁੜੀ ਪਸੰਦ ਕਰੀ ਬੈਠਾ ਤੇ ਡੈਡੀ ਤੁਸੀਂ ਮੈਨੂੰ ਪੁੱਛ ਕੇ ਨਹੀਂ ਗੱਲ ਕਰੀ, ਮਾਂ ਕਿਤੇ ਸੋਡੇ 'ਚ ਹੀ ਨਾ ਕੋਈ ਗੱਲ ਆਪਸ 'ਚ ਹੋ ਜੇ।
ਨਹੀਂ ਨਹੀਂ, ਇਹ ਗੱਲ ਤਾਂ ਹੈ ਕਰਨਾ, ਮੈਂ ਆਪਦੇ ਪੁੱਤਰ ਨੂੰ ਨਾ ਦੋਸਤਾਂ ਵਾਂਗੂ ਪਾਲਿਆ ਤੇ ਮੇਰੀ ਤੇ ਉਹਦੀ ਦੋਸਤੀ ਬੜੀ ਗੂੜੀ ਦੋਸਤੀ ਹੈ।
ਹਾਂ, ਇਹ ਤਾਂ ਹੈ। ਹਾਂਜੀ।
ਨਾਲੇ ਇੱਕ ਗੱਲ ਹੋਰ, ਬੱਚਿਆਂ ਨੂੰ ਬੱਚਿਆਂ ਦੀ ਤਰ੍ਹਾਂ ਰੱਖੋ, ਘਰ ਨੂੰ ਘਰ ਦੀ ਤਰ੍ਹਾਂ ਤੇ ਬਿਜ਼ਨਸ ਨੂੰ ਬਿਜ਼ਨਸ ਦੀ ਤਰ੍ਹਾਂ।
ਹਾਂਜੀ।
ਅੱਜ ਤੋਂ ਬਾਅਦ ਆਕਾਸ਼ ਦੇ ਘਰ ਵਾਲੀ ਆਪਣੀ ਕੱਲੀ ਨੂੰਹ ਹੀ ਨਹੀਂ, ਇਸ ਘਰ ਦੇ ਵਿੱਚ ਇੱਕ ਨਵੀਂ ਤਿਜੋਰੀ ਆ ਰਹੀ ਹੈ ਤੇ ਦੋਹੇ ਹੱਥਾਂ ਨੂੰ ਫੈਲਾ ਕੇ ਉਹਦਾ ਸਵਾਗਤ ਕਰ, ਠੀਕ ਹੈ ਨਾ?
ਜੀ ਜੀ ਜੀ।
ਬਸ ਬਾਕੀ ਕੋਈ ਚੱਕਰ ਵਾਲੀ ਗੱਲ ਨਹੀਂ, ਰੰਗ ਤਾਂ ਦੋ ਹੀ ਹੁੰਦੇ। ਚੱਲ ਐਂ ਕਰ, ਹੁਣ ਵਧੀਆ ਜੀ ਮੈਨੂੰ ਚਾਹ ਪਿਆ ਦੇ ਤੇ ਮੈਂ ਜਾਵਾਂ ਸਟੋਰ ਦੇ ਉੱਤੇ ਜਾ ਕੇ ਦੇਖਾਂ ਕੀ ਕੰਮ ਕਰਦੇ ਆ। ਮੂਹਰੇ ਜੇ ਪਾਸੇ ਆ ਜਾਈਏ ਤਾਂ ਵਰਕਰ ਕੰਮ ਨਹੀਂ ਕਰਦੇ।
ਹਾਂਜੀ, ਇਹ ਤਾਂ ਹੈ। ਮੈਂ ਲਿਆਉਂਦੀ ਹਾਂ ਦੁੱਧ 'ਚ ਪੱਤੀ ਪਾ ਕੇ।
ਹਾਂ, ਚਾਹ ਲਿਆ ਦੇ। ਵਾਹ ਬਈ, ਸਰਦਾਰ ਕਿੱਕਰ ਸਿੰਘ, ਮੈਨੂੰ ਸਰਦਾਰ ਕਿੱਕਰ ਸਿੰਘ ਕਹਿੰਦੇ ਆ। ਦੇਖੋ, ਇੰਨੀ ਕੁ ਤਾਂ ਬਣਾ ਕੇ ਰੱਖਣੀ ਚਾਹੀਦੀ ਆ ਆਪਦੇ ਯਾਰਾਂ ਦੋਸਤਾਂ ਦੇ ਨਾਲ ਵੀ ਕੱਲ ਨੂੰ ਤੁਹਾਨੂੰ ਕੋਈ ਕੰਮ ਪਵੇ ਤੇ ਤੁਸੀਂ ਉਹਨੂੰ ਵਰਤ ਸਕੋ। ਅੱਜ ਮੈਨੂੰ ਕੰਮ ਪੈ ਗਿਆ ਸੀ, ਮੈਂ ਤਾਂ ਵਰਤ ਲਿਆ, ਠੀਕ ਹੈ ਨਾ? ਤੁਹਾਡਾ ਵੀ ਅਗਰ ਕੋਈ ਵਧੀਆ ਯਾਰ ਦੋਸਤ ਹੈ ਤਾਂ ਇਹ ਨਾ ਸੋਚੋ ਵੀ ਤੁਸੀਂ ਮਤਲਬ ਕੱਢ ਰਹੇ ਹੋ। ਕੋਈ ਗੱਲ ਨਹੀਂ, ਸਾਰੀ ਦੁਨੀਆ ਹੀ ਮਤਲਬੀ ਹੈ। ਚਾਰ ਲੋਕ ਮੈਨੂੰ ਚੰਗਾ ਕਹਿਣਗੇ, ਚਾਰ ਮਾੜਾ ਕਹਿਣਗੇ। ਉਹ ਦੁਨੀਆ ਹੀ ਕਹਿੰਦੀ ਹੈ ਆਪਦਾ ਕੰਮ ਕੀਤਾ ਤੇ ਭੈਣ ਮਰਾ ਗਿਆ ਜੀਤਾ।
ਹੈਲੋ।
ਥੋੜੀ ਜੀ ਪਤਾ ਨਹੀਂ ਕਿੱਥੇ ਰੱਖਤੀ ਆ, ਸੀਮੈਂਟ ਜਾਂ ਲਾ ਦਾਂਦੇ।
ਉਹ ਮੇਰੀ ਗੱਲ ਸੁਣ, ਤੂੰ ਕੱਲੀ ਰੋੜਿਆਂ 'ਚ ਮੱਥਾ ਮਾਰੀ ਜਾਨੀ ਐ, ਤੇ ਮਨਿੰਦਰ ਕਿੱਥੇ ਐ?
ਹਾਂ। ਮਨਿੰਦਰ ਆ ਹੁਣ ਇੱਥੇ ਹੀ ਬੈਠੀ ਸੀ, ਕਹਿੰਦੀ ਮੈਂ ਮੇਰੀ ਸਹੇਲੀ ਕੋਲੇ ਜਾ ਕੇ ਆਉਣੀ ਆ, ਉਹਨਾਂ ਦੇ ਟੱਪ ਗਈ ਗਰਮੇਲੋ ਕੇ।
ਇੱਥੇ ਹੀ ਬੈਠੀ ਸੀ, ਉਧਰ ਭੱਗ ਗਈ। ਉਹ ਮਾੜਾ ਮੋਟਾ ਤੂੰ ਹੁਣ ਗੌਰ ਕਰ, ਉਹ ਜਵਾਨ ਹੋਈ ਪਈ ਆ, ਤੇ ਨਾਲੇ ਕੰਮ ਧੰਦੇ ਦੇ ਨਾਲ ਲਾ ਕੇ ਰੱਖਿਆ ਕਰ ਉਹਨੂੰ ਵੀ ਮੇਰੇ ਨਾਲ ਕੰਮ ਕਰਾਇਆ ਕਰ।
ਤੇਰਾ ਖਿਆਲ ਕੀ ਮੈਂ ਉਹਨੂੰ ਕਹਿੰਦੀ ਨਹੀਂ ਕੰਮ ਨੂੰ? ਕਰਦੀ ਵੀ ਆ ਉਹ। ਲੈ ਕਹਿੰਦੀ ਮੈਥੋਂ ਨਹੀਂ ਹੁੰਦਾ, ਮੈਥੋਂ ਨਹੀਂ ਹੁੰਦਾ, ਜਵਾਬ ਦੇ ਦਿੰਦੀ ਆ ਕੋਰਾ ਮੈਨੂੰ ਤਾਂ ਉਹ।
ਲੈ ਦੱਸ, ਉਹ ਬਗਾਨੇ ਘਰੇ ਤੋਰਨੀ ਐ। ਹੁਣ ਦੇਖੋ ਨੌਜਵਾਨ ਹੋਈ ਫਿਰਦੀ ਐ, ਹੁਣ ਆਪਾਂ ਉਹਦਾ ਵਿਆਹ ਵੀ ਕਰਨਾ ਹੈ। ਤੂੰ ਮੇਰੀ ਗੱਲ ਸੁਣ, ਸਾਰੇ ਕੰਮ ਧੰਦੇ ਛੱਡ ਕੇ ਨਾ ਇੱਕ ਵਾਰੀ ਮਾੜਾ ਜਿਹਾ ਕੁੜੀ ਨੂੰ ਪੁੱਛ ਲੈ ਵੀ ਦੱਸ ਭਾਈ ਤੇਰੀ ਕੀ ਰਾਏ ਆ। ਹੁਣ ਆਪਾਂ ਰਿਸ਼ਤਾ ਕਰ ਦਈਏ ਬਸ, ਬਾਹਲਾ ਚਿਰ ਨਹੀਂ ਪਾਉਂਦੇ ਆਪਾਂ।
ਮੈਂ ਤਾਂ ਉਹਦੇ ਪਰਸੋਂ ਕਿਹਾ ਸੀ, ਆ ਗਰਮੇਲੋ ਨੇ ਕਿਹਾ ਸੀ, ਕਹਿੰਦੀ ਜੇ ਕੁੜੀ ਦਾ ਰਿਸ਼ਤਾ ਕਰਨਾ ਤਾਂ ਮੇਰੇ ਨਿਗਾਹ 'ਚ ਵਧੀਆ ਹੈ, ਕਹਿੰਦੀ ਮੁੰਡਾ ਲੱਗਿਆ ਹੋਇਆ।
ਹਾਂ
ਮੈਂ ਇਹਦੇ ਕੋਲੇ ਗੱਲ ਤੋਰੀ, ਮੈਂ ਕਿਹਾ ਕੁੜੇ ਤੇਰੀ ਮਾਸੀ ਐਂ ਕਹਿੰਦੀ ਸੀ, ਦੇਖ ਲੈ ਤੂੰ ਉਹਨਾਂ ਦੇ ਘਰੇ ਜਾਨੀ ਆਉਣੀ ਐ ਤੇ ਤੈਨੂੰ ਨਹੀਂ ਟੋਕਿਆ?
ਹਾਂ,
ਮੈਂ ਕਿਹਾ ਨਾ। ਲੈ ਕਹਿੰਦੀ ਮੈਨੂੰ ਤਾਂ ਕੋਈ ਟੋਕਿਆ ਨਹੀਂ, ਤੈਨੂੰ ਕਹਿੰਦੀ ਐ, ਕਹਿੰਦੀ ਮੈਂ ਨਹੀਂ ਵਿਆਹ ਵੂ ਕਰਾਉਂਦੀ, ਚਿੱਟਾ ਜਵਾਬ ਦੇਤਾ ਮੈਨੂੰ ਤਾਂ।
ਉਹਨਾਂ ਤਾਂ ਤੈਨੂੰ ਜਵਾਬ ਦਿੱਤਾ, ਫਿਰ ਹੁਣ ਜਵਾਬ ਦਿੱਤੇ ਤਾਂ ਉਹਦਾ ਹੁਣ ਆਪਦੀ ਮਰਜ਼ੀ ਕਰਦੀ ਹੈ।
ਹਾਂ,
ਲੋਕ ਕੀ ਕਹਿਣਗੇ? ਅਗਲਾ ਕਹਿੰਦਾ ਐਡੀ ਹੋਈ ਫਿਰਦੀ ਆ ਕੋਠੇ ਜਿੱਡੀ, ਉਹਦਾ ਵਿਆਹੁਣ ਦਾ ਨਾਂ ਹੀ ਨਹੀਂ ਲੈਂਦੇ। ਲੋਕਾਂ ਦੀ ਵੀ ਸ਼ਰਮ ਮਾਰਦੀ ਹੈ, ਉਹ ਨਾਲੇ ਜਵਾਨੇ ਤੋਂ ਵੀ ਡਰ ਲੱਗਦਾ ਮੈਨੂੰ।
ਇਹੀ ਤਾਂ ਮੈਂ ਦਿਨ ਰਾਤ ਕੁੰਝਦੀ ਰਹਿਣੀ ਐ ਵੀ ਇਹ ਕੁੜੀ ਕਹਿਣਾ ਕਿਉਂ ਨਹੀਂ ਮੰਨਦੀ ਆਪਣਾ।
ਕਹਿਣਾ ਮੰਨੇ ਨਾ ਮੰਨੇ, ਮੇਰੀ ਗੱਲ ਸੁਣ ਲੈ, ਹੁਣ ਤੂੰ ਇੱਕ ਵਾਰੀ ਉਹਨੂੰ ਪੁੱਛਣਾ ਪੁੱਛ ਲੈ, ਨਹੀਂ ਫਿਰ ਮੈਂ ਤਾਂ ਨਾ ਕੋਈ ਖੱਬਾ ਸੱਜਾ ਦੇਖ ਕੇ ਤੇ ਕਰ ਦੇਣਾ ਰਿਸ਼ਤਾ ਉਹਦਾ, ਫਿਰ ਐਵੇਂ ਮਗਰੋਂ ਕੱਜਿਆ ਕਲੇਸ਼ ਪਊਗਾ।
ਕੋਈ ਨਾ ਆ ਜਾਣ ਦੇ, ਮੈਂ ਦੇਖਦੀ ਆਂ।
ਆਹੋ ਚੱਲ, ਉਹ ਯਾਦ ਕੀਤੀ, ਉਹ ਆ ਗਈ।
ਲੈ ਉਹ ਆ ਗਈ।
ਆ ਜਾ ਆ ਜਾ ਭਾਈ,
ਕਰੀ ਜਾਂਦੇ ਹੋ? ਲੜੀ ਚ ਜਾਂਦੇ ਸਾਰਾ ਦਿਨ ਹਨਾ।
ਲੜਦੇ ਨਹੀਂ।
ਲੜੀਏ ਨਾ, ਆ ਤੇਰੀਆਂ ਹੀ ਗੱਲਾਂ ਕਰੀ ਜਾਂਦੇ ਆ।
ਕੀ ਹੋ ਗਿਆ? ਮੇਰੀਆਂ ਗੱਲਾਂ ਕੀ ਕਰਦੀਆਂ?
ਤੂੰ ਐਂ ਦੱਸ ਪਹਿਲਾਂ ਮੈਨੂੰ, ਕਿਹਦੇ ਘਰੇ ਗਈ ਸੀ ਹੁਣ ਤੂੰ?
ਬਾਪੂ ਸਹੇਲੀ ਕੋਲ ਜਾ ਕੇ ਆਈ ਸੀਗੀ।
ਸੁਣ ਲੈ।
ਹਾਂ, ਸਹੇਲੀ ਨੇ ਕੋਈ ਕੰਮ ਨਹੀਂ ਦੱਸਿਆ ਫਿਰ ਵੀ ਆਹ ਕੰਮ ਕਰ ਲਿਆ ਕਰ?
ਹਾਂ
ਸਹੇਲੀ ਨੇ ਕੀ ਕਹਿਤਾ?
ਉਹਦਾ ਨਾ ਵੈਸੇ ਹੀ ਉਹ ਕਹਿੰਦੀ ਮੈਨੂੰ ਆ ਕੇ ਮਿਲ ਜਾ, ਕਹਿੰਦੀ ਮੇਰਾ ਜੀ ਕਰੀ ਜਾਂਦਾ ਤੈਨੂੰ ਮਿਲਣ ਨੂੰ।
ਹਾਂ ਠੀਕ ਹੈ ਠੀਕ ਹੈ ਠੀਕ ਹੈ।
ਹੋਰ ਨਾ ਉਹ ਆ ਜਾ ਕਰੇ, ਤੇਰੀਆਂ ਬਾਲੀਆਂ ਬਾਹਾਂ ਆਕੜੀਆਂ, ਮਿਲ ਜਾ।
ਆ ਦੇਖ ਲੈ, ਇਹ ਕੱਲੀ ਮੱਥਾ ਮਾਰਦੀ ਰਹਿੰਦੀ ਹੈ। ਮਾੜਾ ਮੋਟਾ ਇਹਦੇ ਨਾਲ ਕੰਮ ਧੰਦਾ ਕਰਾ ਦਿਆ ਕਰ, ਆ ਪਸ਼ੂਆਂ ਨੂੰ ਪਾਣੀ ਧਾਣੀ ਪਵਾ ਦਿਆ ਕਰ। ਨਾਲੇ ਹੁਣ ਤੂੰ ਕੋਠੇ ਜਿੱਡੀ ਹੋਈ ਪਈ ਐ, ਮਾੜਾ ਮੋਟਾ ਘਰ ਹੀ ਰਿਹਾ ਕਰ। ਤੈਨੂੰ ਮੈਂ ਦੱਸਾਂ, ਜ਼ਮਾਨਾ ਪਤਾ ਕਿਹੋ ਜਿਹਾ।
ਸਾਰਾ ਦਿਨ ਤਾਂ ਕੰਮ ਕਰਾਉਣੇ ਬੇਬੇ ਨਾਲ, ਬਸ ਆ ਹੁਣੀ ਤੇ ਗਈ ਸੀਗੀ।
ਸੁਣ ਲੈ, ਸਾਰਾ ਦਿਨ ਹੀ ਕਰਾਉਂਦੀ ਐ ਤਾਂ ਕੰਮ। ਹਾਂ
ਤੇ ਤੂੰ ਕਹਿੰਦੀ ਐ ਮੇਰੇ ਨਾਲ ਡੱਕਾ ਨਹੀਂ ਤੋੜਦੀ।
ਮੰਮੀ ਤਾਂ ਉਹੀ ਕਰੀ ਜਾਂਦੀ, ਪਤਾ ਨੀ ਇਹਨੂੰ ਕੀ ਆ, ਸਾਰਾ ਦਿਨ ਮੇਰੇ ਕਾਲੇ ਪਵਾਉਂਦੀ ਰਹਿੰਦੀ ਹੈ ਬਿਨਾਂ ਗੱਲੋਂ।
ਗੱਲ ਸੁਣ ਲੈ ਕੁੜੀਏ, ਤੈਂ ਬਗਾਨੇ ਘਰੇ ਜਾਣਾ ਹੈ, ਉੱਥੇ ਜਾ ਕੇ ਵੀ ਤਾਂ ਸਾਰੀ ਜ਼ਿੰਮੇਵਾਰੀ ਕੰਮ ਦੀ ਸਾਂਭਣੀ ਹੈ, ਤੇ ਜਦੋਂ ਤੂੰ ਉਰੇ ਨਹੀਂ ਕਰਦੀ, ਉੱਥੇ ਕਿਹੜਾ ਤੂੰ ਲੱਲਰ ਲਾਏਂਗੀ ਫਿਰ?
ਆਓ ਭਾਈ। ਹਾਂ
ਕੀ ਪਤਾ ਤੈਨੂੰ ਬਗਾਨੇ ਘਰੇ ਜਾ ਕੇ ਕੰਮ ਨਾ ਹੀ ਕਰਨਾ ਪੈ ਜੇ, ਕੋਈ ਤਕੜਾ ਘਰ ਹੀ ਮਿਲ ਜੇ।
ਹਾਂ ਲੈ ਦੇਖ ਲੈ,
ਆਹੋ, ਕਿੰਨਾ ਮਰਜ਼ੀ ਤਕੜਾ ਮਿਲ ਜੇ, ਕੰਮ ਤਾਂ ਅਗਲੇ ਕਰਾਉਣਗੇ, ਫਿਰ ਪਤਾ ਕੀ ਕਹਿਣਗੇ, ਮਾਂ ਨੇ ਕੀ ਲੱਖਣ ਸਿਖਾਇਆ ਹੈ।
ਹਾਂ ਤੇਰੇ ਪਿਓ ਨੇ ਕੀ ਸਿਖਾਇਆ, ਸਾਰਾ ਕੁਝ ਸਾਨੂੰ ਕਹਿਣਗੇ, ਤੈਨੂੰ ਕਿਸੇ ਨੇ ਨਹੀਂ ਕਹਿਣਾ।
ਕੀ ਅੱਜ ਕੱਲ੍ਹ ਮੇਰਾ ਵਿਆਹ ਕਰੀ ਜਾਂਦੇ ਤੁਸੀਂ, ਹਜੇ ਨਹੀਂ ਮੈਂ ਕਰਾਉਂਦੀ ਵਿਆਹ ਵੀ।
ਕਰਾਉਂਦੀ ਕਿਉਂ ਨਹੀਂ?
ਮੈਂ ਤਾਂ ਤੇਰਾ ਵਿਆਹ ਕਰੂੰਗੀ, ਉਹ ਗੁਰਮੇਲੋ ਨੇ ਮੈਨੂੰ ਕਿਹਾ ਸੀ, ਮੁੰਡਾ ਲੱਗਿਆ ਹੋਇਆ ਵਧੀਆ ਮੁਲਾਜ਼ਮ।
ਮੰਮੀ, ਮੈਂ ਨਹੀਂ ਕਰਾਉਣਾ ਵਿਆਹ, ਇੱਕ ਵਾਰੀ ਕਹਿ ਤਾਂ ਦਿੱਤਾ ਤੁਹਾਨੂੰ।
ਹੋਰ ਤੈਂ ਤਾਂ ਕਹਿਤਾ।
ਨਾ ਤੂੰ ਨਿਆਣੀ ਐ।
ਲੋਕਾਂ ਨੂੰ ਕੀ ਕਹੀਏ, ਅਸੀਂ ਲੋਕਾਂ ਨੂੰ ਕੀ ਕਹੀਏ? ਅਗਲਾ ਨੂੰ ਕਹਿੰਦਾ ਐਡੀ ਹੋਈ ਪਈ ਐ।
ਤੇ ਲੋਕਾਂ ਦਾ ਖਾਣੀ ਐ ਮੈਂ? ਮੈਂ ਤਾਂ ਆਪਦੇ ਘਰੋਂ ਖਾਣੀ ਐ।
ਆਹੋ।
ਚਾਹੇ ਲੋਕਾਂ ਦਾ ਨਹੀਂ ਖਾਂਦੀ, ਅਗਲਾ ਕਹਿ ਦਿੰਦੇ ਆ।
ਹਾਂ, ਹੁਣ ਬਾਹਲੀ ਮੇਰੇ ਮੂਹਰੇ ਨਾ ਨੁੱਕਰ ਜੀ ਨਾ ਕਰੀਂ, ਤੇ ਮੈਂ ਮੁੰਡਾ ਦੇਖ ਕੇ ਹੁਣ ਸਗਨ ਪਾ ਦੇਣਾ, ਦੇਖ ਲੈ।
ਨਹੀਂ ਡੈਡੀ, ਮੈਂ ਵਿਆਹ ਨਹੀਂ ਕਰਾਉਣਾ, ਇੱਕ ਵਾਰੀ ਕਹਿ ਤਾ ਨਾ ਤੁਹਾਨੂੰ।
ਲੈ ਸੁਣ ਲੈ, ਐਂ ਕਹਿ ਦਿੰਦੀ ਐ ਜਦੋਂ ਕਹਿੰਦੇ, ਤੂੰ ਕਹਿੰਦਾ ਕਿ ਕਹਿੰਦੀ ਨਹੀਂ।
ਕਹਿੰਦੀ ਨਹੀਂ, ਇਹ ਤੈਂ ਸਿਰ ਚੜ੍ਹਾਈ ਐ, ਦੇਖ ਲੈ ਮਾੜਾ ਮੋਟਾ ਵੀ ਡਰ ਨਹੀਂ ਮੰਨਦੀ ਮੇਰਾ।
ਹੁਣ ਮੈਂ ਕੀ ਸਿਰੇ ਚੜ੍ਹਾਈ ਐ? ਹੁਣ ਦੱਸ ਇਹਦੇ ਮਾਰਾਂ ਬਰਾਬਰ ਦੀ ਦੇ।
ਭਾਗਵਾਨੇ, ਪਹਿਲਾਂ ਨਾ ਮਾਂ ਪਿਓ ਤੋਂ ਹੀ ਸ਼ੁਰੂ ਹੁੰਦੀ ਐ ਗੱਲ, ਜਾਂ ਤਾਂ ਮਾਂ ਧੀ ਨੂੰ ਤਾੜ ਕੇ ਰੱਖਦੀ ਐ ਜਾਂ ਪਿਓ। ਹੁਣ ਨਾ ਤਾਂ ਤੂੰ ਆਪ ਤਾੜੀ, ਨਾ ਮੈਨੂੰ ਤਾੜਨ ਦਿੱਤੀ। ਜੇ ਮਾੜਾ ਜਿਹਾ ਮੈਂ ਘੂਰ ਦਿੰਦਾ ਨਾ, ਮੇਰੀ ਧੀ ਨੂੰ ਨਾ ਬੋਲੀਂ, ਮੇਰੇ ਮਾਰ ਲੈ ਭਾਵੇਂ।
ਹੋਰ ਹੁਣ ਸਾਰਾ ਦਿਨ ਤਾਂ ਨਹੀਂ ਕੁੜਕੁੜ ਕਰੀ ਜਾਣਾ, ਅਗਲੇ ਲੋਕ ਕਹਿਣਗੇ ਪਤਾ ਨਹੀਂ ਕੀ ਗੱਲ ਐ ਜਿਹੜਾ ਕੁੜੀ ਨੂੰ ਲੜਦੇ ਆ।
ਚੱਲ ਕੋਈ ਨਹੀਂ, ਉਹ ਤਾਂ ਚੱਲ ਆਪਾਂ ਨੂੰ ਸੁਭਾਅ ਕੀ ਵੀ ਗੱਲ ਕਰਦੇ ਆ। ਹੁਣ ਬਾਹਲਾ ਚਿਰ ਨਹੀਂ ਮੈਂ ਪਾਉਂਦਾ, ਮੈਂ ਤੈਨੂੰ ਦੱਸਤਾ, ਮੈਂ ਇਹਦਾ ਰਿਸ਼ਤਾ ਕਰ ਦੇਣਾ ਹੁਣ।
ਚੱਲ ਚੰਗਾ, ਇੱਟਾਂ ਜਿਹੀਆਂ ਉਹ ਕਰਕੇ ਇੱਥੇ ਖੁਰਲੀ ਬਣਾ ਦੇ, ਆ ਫੁੱਟ ਗਈ।
ਠੀਕ ਐ, ਚੱਲ ਕੋਈ ਨਹੀਂ, ਜਾ। ਹੋਰ ਉਹ ਮੈਨੂੰ ਆਕੜ ਕੇ ਬਹਿ ਗਈ।
ਦੇਖਦੀ ਆ, ਪੁੱਛਦੀ ਆ ਉਹਨੂੰ।
ਸੁੱਖ ਪੁੱਤ।
ਹਾਂਜੀ ਮੰਮੀ ਜੀ।
ਇਸ ਘਰ ਦੀ ਤੂੰ ਰਾਣੀ ਐ। ਏਦੂੰ ਪਹਿਲਾਂ ਮੈਂ ਸੀ। ਜਿਵੇਂ ਮੇਰੀ ਸੱਸ ਨੇ ਮੈਨੂੰ ਜ਼ਿੰਮੇਵਾਰੀਆਂ ਸੌਂਪੀਆਂ ਸੀ ਨਾ, ਉਵੇਂ ਧੀਏ ਤੈਨੂੰ ਮੈਂ ਸੌਂਪਦੀ ਆਂ। ਅੱਜ ਤੋਂ ਤੁਸੀਂ ਦੋਹਾਂ ਜੀਆਂ ਨੇ ਘਰ ਸਾਂਭਣਾ।
ਜ਼ਰੂਰ ਮੰਮੀ ਜੀ।
ਜ਼ਿਆਦੇ ਤੂੰ, ਲਾਡੀ ਤੇ ਜ਼ਿਆਦੇ ਭਰੋਸਾ ਨਾ ਕਰੀਂ ਕਿ ਜ਼ਿੰਮੇਵਾਰੀਆਂ ਸਾਂਭ ਲਊ।
ਹਾਂਜੀ ਮੰਮੀ।
ਇਹ ਤਾਂ ਕਹਿ ਕੇ ਨਾ ਮੈਂ ਆਇਆ 5 ਮਿੰਟ 'ਚ, ਤੇ 1.5 ਘੰਟੇ ਬਾਅਦ ਆਉਂਦਾ ਹੁੰਦਾ।
ਬੇਬੇ ਤੂੰ ਵੀ ਨਾ।
ਕੋਈ ਨਹੀਂ, ਹੁਣ ਤਾਂ ਟਾਈਮ ਤੇ ਆਇਆ ਕਰਨਗੇ।
ਹਾਂ, ਬਹੁਤ ਸਿਆਣੀ ਧੀ ਆ। ਤੇ ਨਾਲੇ ਪੁੱਤ, ਚੰਗੀ ਤਰ੍ਹਾਂ ਆਪਣੇ ਘਰਾਂ ਦੀਆਂ ਕਬੀਲਦਾਰੀਆਂ ਲਹਿਦੀਆਂ ਹੁੰਦੀਆਂ ਨੇ। ਨਾਲੇ ਤੂੰ ਤਾਂ ਇਹ ਗੱਲਾਂ ਸਾਰੀਆਂ ਜਾਣਦੀ ਐ, ਹਨਾ?
ਹਾਂਜੀ ਮੰਮੀ ਜੀ, ਤੁਸੀਂ ਜਮਾਂ ਫਿਕਰ ਨਾ ਕਰੋ, ਮੈਂ ਸਾਰੀਆਂ ਜ਼ਿੰਮੇਵਾਰੀਆਂ ਚੰਗੀ ਤਰ੍ਹਾਂ ਨਿਭਾਉਂਗੀ।
ਸ਼ੁਕਰ ਹੈ, ਸ਼ੁਕਰ ਹੈ, ਮੈਨੂੰ ਇਹੀ ਉਮੀਦ ਸੀ ਪੁੱਤ ਤੇਰੇ ਤੋਂ। ਹੁਣ ਆਪਦਾ ਘਰ-ਬਾਰ ਸਾਂਭ ਪੁੱਤ, ਹੁਣ ਤੂੰ ਜ਼ਿੰਮੇਵਾਰ ਹੈ ਇੱਥੋਂ ਦੀ, ਠੀਕ ਹੈ?
ਹਾਂਜੀ ਮੰਮੀ ਜੀ।
ਮੈਂ ਤਾਂ ਬਸ ਬੈਠੀ ਨੇ ਦੋ ਰੋਟੀਆਂ ਖਾਣੀਆਂ ਨੇ ਤੇ ਭਾਈ ਤੇਰੇ ਡੈਡੀ ਜੀ ਜੀ ਦਾ ਭਾਈਵਾਲ ਹੈ, ਜੇ ਡੈਡੀ ਜੀ ਡੈਡੀ ਜੀ ਕਰੋਗੇ ਤਾਂ ਕਮਾਊਗਾ, ਨਹੀਂ ਫਿਰ ਉਹ ਵੀ ਤਾਂ ਕਹਿ ਕੇ ਮੰਜੇ ਤੇ ਬਹਿ ਜੂ, ਭਾਈ ਮੈਂ ਬੁੜ੍ਹਾ ਹੋ ਗਿਆ, ਆਪਦਾ ਕਮਾ ਲਓ।
ਸਾਡਾ ਤਾਂ ਸਾਰਾ ਕੁਛ ਹੀ ਤੁਸੀਂ ਹੋ ਮੰਮੀ ਜੀ।
ਕਿਤੇ ਕਹੀ ਜਾਵੋ ਡੈਡੀ ਫੈਕਟਰੀ ਚਲਾਊ, ਫਿਰ ਛੱਡ ਦੂ ਉਹ ਤੁਹਾਡੀ ਫੈਕਟਰੀ ਚਲਾਉਣੀ।
ਨਹੀਂ ਮੰਮੀ ਜੀ, ਤੁਸੀਂ ਜਮਾਂ ਟੈਨਸ਼ਨ ਨਾ ਲਓ, ਮੈਂ ਵਧੀਆ ਤਰੀਕੇ ਨਾਲ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਗੀ, ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ।
ਸ਼ੁਕਰ ਹੈ, ਸ਼ੁਕਰ ਹੈ ਧੀਏ। ਚੰਗਾ, ਵਧੋ ਫੁੱਲੋ, ਹੱਸੋ ਖੇਡੋ। ਲੈ ਭਾਈ, ਮੈਂ ਵੀ ਦੇਖਾਂ ਕੰਮ ਆਪਦੇ ਚੁੱਲ੍ਹੇ ਚੌਂਕੇ ਦੇ।
ਕਰ ਲੈ, ਕਰ ਲੈ ਬੇਬੇ।
ਦੇਖਿਆ ਆਇਆ ਫਿਰ ਮੇਰੀ ਬੇਬੇ ਜੀ ਲਵਾ ਕੇ ਰੱਖਿਆ ਕਰੂਗੀ ਤੇਰਾ।
ਉਹ ਤਾਂ ਹੈ ਜੀ।
ਲੱਗ ਗਿਆ ਜੀ ਹੁਣ ਤੇਰਾ ਘਰ ਦੀ ਯਾਦ ਤਾਂ ਨਹੀਂ ਆਉਂਦੀ?
ਨਹੀਂ, ਜਮਾਂ ਵੀ ਨਹੀਂ, ਵਧੀਆ ਜੀ ਲੱਗ ਗਿਆ ਮੇਰਾ।
ਅੱਛਾ, ਵਧੀਆ ਗੱਲ ਹੈ ਫਿਰ ਤਾਂ। ਪਰ ਬਾਪੂ ਦਾ ਸੁਭਾਅ ਥੋੜਾ ਗਰਮ ਆ, ਉਹਨੂੰ ਜੀ ਜੀ ਕਰਿਆ ਕਰੀ।
ਕੋਈ ਗੱਲ ਨਹੀਂ ਜੀ, ਉਹ ਤਾਂ ਮੈਂ ਆਪੇ ਸੈੱਟ ਕਰ ਲੂੰਗੀ।
ਮੰਮੀ, ਕੀ ਹੋ ਗਿਆ? ਕੀ ਸੋਚਣ ਲੱਗੀ ਇੱਥੇ?
ਕੁਛ ਨਹੀਂ, ਕੁਛ ਨਹੀਂ, ਆ ਪੁੱਤ ਚੱਲੀਏ, ਹਨੇਰਾ ਹੋਈ ਜਾਂਦਾ ਮੁੜ ਕੇ।
ਆ ਜਾ।